ਇਸ ਵਕਤ ਤੱਕ ਮਾਹੌਲ ਬਹੁਤ ਦਹਿਸ਼ਤ ਦਾ ਜੀ। ਠੀਕ ਹੈ ਜੀ, ਪਹਿਲੇ ਵਰਗੇ ਕਾਰੋਬਾਰ ਨਹੀਂ ਰਹੇ। ਬਾਹਰੋਂ ਜਿਹੜੀ ਜਨਤਾ ਆਉਂਦੀ ਸੀ, ਉਹ ਆ ਨਹੀਂ ਰਹੀ ਇਸ ਟਾਈਮ। ਬਿਲਕੁਲ ਸਨਾਟਾ ਪਿਆ ਜੀ। ਕੋਈ ਪਤਾ ਨਹੀਂ ਕਿਸ ਲਈ ਕੀ ਹੋ ਜਾਣਾ, ਕੀ ਨਹੀਂ ਹੋਣਾ ਜੀ।
ਸੀਜ਼ ਫਾਇਰ ਤੋਂ ਬਾਅਦ ਕੱਲ ਰਾਤ ਦਾ ਕਿੱਦਾਂ ਦਾ ਮਾਹੌਲ ਸੀ? ਬਲੈਕ ਆਊਟ ਤੇ ਹੋਇਆ ਸੀ, ਕੋਈ ਪੈਸੇ ਧਮਾਕੇ ਦੀ ਕੁਝ ਆਵਾਜ਼?
ਕੋਈ ਨਹੀਂ ਨਹੀਂ ਬਿਲਕੁਲ ਸ਼ਾਂਤ ਰਿਹਾ ਜੀ ਕੱਲ ਦਾ। ਪਰਸੋਂ ਸੀਜ਼ ਫਾਇਰ ਤੋਂ ਬਾਅਦ ਵੀ ਦੋ ਚਾਰ ਧਮਾਕੇ ਹੋਏ ਆ। ਬਾਰਡਰ ਤੇ ਗੋਲੀਬਾਰੀ ਚੱਲਦੀ ਰਹੀ ਹੈ ਜੀ।
ਤੇ ਐਤਵਾਰ ਨੂੰ ਰਾਤ ਨੂੰ ਕਿੱਦਾਂ ਦਾ ਮਾਹੌਲ ਸੀ?
ਐਤਵਾਰ ਦਾ ਰਾਤ ਮਾਹੌਲ ਸ਼ਾਂਤੀ ਸੀ ਬਿਲਕੁਲ ਜੀ।
ਤੇ ਕੀ ਮਾਹੌਲ ਹੈਗਾ ਜਿਹੜਾ ਕੱਲ?
ਮਾਹੌਲ ਏਦਾਂ ਹੀ ਲੱਗਣ ਡਿਆ ਜੀ, ਮਾਹੌਲ ਏਦਾਂ ਹੀ ਲੱਗਣ ਡਿਆ, ਵਿਹਲੇ ਬੈਠੇ ਦੇ ਆ।
ਐਤਵਾਰ ਨੂੰ ਰਾਤੀ ਬਲੈਕ ਆਊਟ ਕੀਤਾ ਗਿਆ ਤੇ ਸੀਜ਼ ਫਾਇਰ ਵੀ ਫਾਇਰ ਦੇ ਉੱਪਰ ਦੋਨੇ ਦੇਸ਼ਾਂ ਦੇ ਵੱਲੋਂ ਪਾਲਣਾ ਕੀਤੀ ਗਈ ਆ।
ਆ ਜੀ।
ਉਸ ਤੋਂ ਬਾਅਦ ਲੋਕਾਂ ਦਾ ਇੱਥੇ ਇੱਕ ਡਰ ਹੈ, ਕਿੱਦਾਂ ਦਾ ਮਾਹੌਲ ਹੈ?
ਮਾਹੌਲ ਏਦਾਂ ਹੀ ਹੈ, ਤੁਹਾਡੇ ਸਾਹਮਣੇ ਸਾਰਾ ਦਿਖਾਈ ਦੇ ਰਿਹਾ। ਬਾਜ਼ਾਰ ਸੁੰਨ ਮਸਾਨ ਪਈ ਦੀ ਹੈ, ਗਾਹਕ ਹੈ ਨਹੀਂ। ਬਾਹਰੋਂ ਕੋਈ ਆਏਗਾ ਤੇ ਗਾਹਕ ਚੱਲੇਗਾ ਤੇ ਕਾਰੋਬਾਰ ਚੱਲੇਗਾ। ਬਾਹਰੋਂ ਹੈ ਕੋਈ ਨਹੀਂ, ਗਾਹਕ ਕਿੱਥੋਂ ਆਉਣਾ? ਡਰਦੇ ਮਾਰੇ ਡਰਦੇ ਮਾਰੇ ਨਹੀਂ ਆਉਂਦੇ ਲੋਕੀ, ਡਰਦੇ ਮਾਰੇ ਨਹੀਂ ਆਉਂਦੇ।
ਲੋਕਾਂ ਦੇ ਵਿੱਚ ਕੋਈ ਡਰ ਦਾ ਮਾਹੌਲ ਹੈਗਾ?
ਤੇ ਕਿੱਦਾਂ ਦਾ ਰਾਤ ਦਾ ਜਿਹੜਾ ਰਾਤ ਕਿੱਦਾਂ ਦੀ ਬੀਤੀ?
ਬਾਕੀ ਰਾਤ ਵਧੀਆ ਰਹੀ ਹੈ, ਸੁੱਤੇ ਰਹੇ ਆਰਾਮ ਨਾਲ।
ਕੋਈ ਗੋਲੀਬਾਰੀ ਵਗੈਰਾ ਦੇ?
ਨਹੀਂ, ਕੁਛ ਨਹੀਂ ਚੱਲਿਆ।
काम बेलदारी के करता हूँ, दिहाड़ी का, ईंट मसाले का।
के रहने वाले। तो अब दिहाड़ी लग रही है, नहीं लग रही, जैसा माहौल बना हुआ
हमारी तो रोज लग रही है।
है?
हम काम वाले बंदे, हमें तो मिल जाता काम, पकड़ ले जाते जबरदस्ती।
पर शहर में लेबर वाले लोग आ रहे हैं काम के लिए कि नहीं आ रहे?
आ पहले ही जैसे आ रहे हैं, जिसको मिल जाता वो जा रहा, जिसको नहीं मिल पाता वो लौट जा रहा।
ज्यादा आ रहे हैं जैसे पहले आते थे? तो माहौल कैसा है शहर का?
माहौल तो अभी तो अच्छा ही है। अभी तो देखो सब खा पी रहे, घूम रहे सब, कोई दिक्कत नहीं है। कोई दिक्कत हुई भी नहीं थी। थोड़ी थी दिक्कत हुई थी, बमबारी हुई थी, तो आदमी थोड़ा परेशान तो हो जाएगा, कहीं पर बम गिर सकता है, कुछ भी हो सकता है, तो इसलिए अंदर होना, क्योंकि बम पे आग लगती है, अंदर होंगे तो हमारे बम उड़ा नहीं पाएगा। आग लगती है, आग से के चपेट में जा सकते हैं हम, ठीक है ना साहब? तो इसलिए हम अंदर हो गए थे, लेकिन बम थोड़ा बहुत फेंक दिया उन्होंने, लेकिन कोई हमारे पठानकोट में कोई दिक्कत नहीं आई, सब अच्छा है, कोई चीज़ की कोई परेशानी नहीं हुई है।
ਮਾਹੌਲ ਤਾਂ ਇਸ ਟਾਈਮ ਠੀਕ ਹੈ, ਪਰ ਤੇ ਸ਼ਾਂਤੀ ਹੈ ਬਾਰਡਰਾਂ ਤੇ। ਤੇ ਜਿਹੜਾ ਅੱਜ ਮਤਲਬ ਕਿ ਮੀਟਿੰਗ ਹੈ, ਉਸ ਤੋਂ ਬਾਅਦ ਹੀ ਪਤਾ ਲੱਗੇਗਾ। ਅੱਗੇ ਮੋਦੀ ਅੱਗੇ ਮੋਦੀ ਜੀ ਨੇ ਕਹਿ ਤਾ, ਜੇ ਉਧਰੋਂ ਗੋਲੀ ਚੱਲੇਗੀ, ਅਸੀਂ ਗੋਲਾ ਚਲਾਵਾਂਗੇ।
ਕਾਰੋਬਾਰ ਦਾ ਕੀ ਮਾਹੌਲ ਲੱਗਦਾ ਤੁਹਾਨੂੰ? ਤੇ ਕਾਰੋਬਾਰ ਕਿੱਦਾਂ ਹੈ ਦੁਕਾਨ?
ਕਾਰੋਬਾਰ ਦਾ ਬੁਰਾ ਹਾਲ ਹੈ ਭਾਵੇਂ, ਹਫਤਾ ਹੋ ਗਿਆ ਕੰਮ ਤੇ ਨਹੀਂ ਗਏ ਅਸੀਂ।
ਤੇ ਕਿਆ ਕੱਲ ਰਾਤ ਨੂੰ ਜਿਹੜਾ ਬਲੈਕ ਆਊਟ ਕੀਤਾ ਗਿਆ ਸੀ, ਲੋਕਾਂ ਦੇ ਵਿੱਚ ਡਰ ਜਾਂ ਕੁਝ ਹੈਗਾ ਸੀ ਨਾ?
ਨਹੀਂ।
ਤੇ ਕਿਆ ਕੋਈ ਰਾਤੀ ਕੋਈ ਐਕਟੀਵਿਟੀ ਦੇਖੀ ਗਈ ਪਾਕਿਸਤਾਨ ਵੱਲੋਂ ਪਠਾਨਕੋਟ ਵਿੱਚ?
ਨਹੀਂ ਨਹੀਂ, ਕੋਈ ਨਹੀਂ ਹੋਈ।
ਸ਼ਾਂਤ ਮਾਹੌਲ ਸੀ।
ਠੀਕ।
ਔਰ ਕਾਰੋਬਾਰ ਦੇ ਮਾਮਲੇ 'ਚ ਦੇਖਿਆ ਜਾਵੇ ਤੇ ਹਜੇ ਕੋਈ ਇੰਨਾ ਨਹੀਂ ਹੈਗਾ, ਪਰ ਕੁਝ ਫਰਕ ਪੈ ਗਿਆ ਹੈਗਾ। ਜਿਸ ਹਿਸਾਬ ਦਾ ਸੀਜ਼ਫਾਇਰ ਹੋਇਆ ਸੀ ਤੇ ਉਸ ਤੋਂ ਲੱਗਦਾ ਸੀ ਕਿ ਕਾਫੀ ਮਾਹੌਲ ਵਿਗੜਨ ਦੇ ਚਾਂਸਸ ਹੈਗੇ ਸੀ, ਪਰ ਮੈਨੂੰ ਨਹੀਂ ਲੱਗਦਾ ਹੈਗਾ ਹੁਣ ਅੱਗੇ ਕੋਈ ਕੋਈ ਇਸ ਤਰ੍ਹਾਂ ਦੀ ਅ, ਗੱਲਬਾਤ ਕੋਈ ਹੋਏਗੀ। ਤੇ ਕਾਫੀ ਹੱਦ ਤੱਕ ਹੁਣ ਤੇ ਅ, ਸ਼ਾਂਤੀ ਹੋ ਗਈ ਹੈ। ਹੁਣ ਤੇ ਸਵੇਰੇ ਸਵੇ- ਸਵੇਰ ਦਾ ਟਾਈਮ ਹੈਗਾ ਤੇ ਹੁਣ ਹੌਲੀ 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 ਕਰਕੇ ਹੁਣ ਬਾਜ਼ਾਰ ਦੇ ਲੱਗਣ ਦੀ ਹੈ ਰੌਣਕ ਕਾਫੀ।
ਪਰ ਜੇ ਗਾਹਕ ਦੀ ਗੱਲ ਕਰੀਏ, ਗਾਹਕ ਆ ਰਹੇ ਨੇ?
ਹਾਂ, ਗਾਹਕ ਤੇ ਰੈਗੂਲਰ ਆ ਰਿਹਾ ਹੈਗਾ।
ਜਿਸ ਤਰ੍ਹਾਂ ਪਹਿਲੇ ਆਉਂਦੇ ਸੀ, ਤੁਹਾਡਾ ਫੁੱਲਾਂ ਦਾ ਕਾਰੋਬਾਰ ਹੈ, ਕੋਈ ਵਿਆਹ ਸ਼ਾਦੀ ਦੀ ਗੱਡੀ ਲੋਕੀ ਤਿਆਰ ਕਰਵਾਉਣ ਆ ਰਹੇ
ਨਹੀਂ, ਵਿਆਹ ਸ਼ਾਦੀ ਦੀ ਗੱਡੀ ਤੇ ਨਹੀਂ ਆਈ ਹੈਗੀ, ਪਰ ਫੁੱਲਾਂ ਦੇ ਵਿੱਚ ਤੇ ਕਾਫੀ ਸਵੇਰੇ ਦਾ ਕੰਮ ਤੇ ਵ- ਵਧੀਆ।
ਸ਼ਹਿਰ ਦਾ ਸ਼ਹਿਰ ਦਾ ਮਾਹੌਲ ਤੇ ਦੋਈ ਕਾਰੋਬਾਰ ਲੋਕਾਂ ਮ- ਬੰਦੇ ਆ, ਗਰੀਬ ਆਦਮੀ ਵਾਸਤੇ ਮੁਸ਼ਕਲ ਹੀ ਆ, ਦਿਹਾੜੀ ਦੇ ਲੱਗਦੇ ਨੇ। ਠੀਕ ਹੈ, ਠੀਕ ਹੈ। ਇਹ ਇਸ ਇਸ ਕਰਕੇ ਸ਼ਹਿਰ ਦਾ ਤਾਂ ਮਾੜਾ ਹਾਲ ਹੀ ਆ।
ਤੇ ਕਿੱਦਾਂ ਦਾ ਲੱਗਦਾ ਪਿਆ ਤੁਹਾਨੂੰ ਰਾਤੀ ਜਿੱਦਾਂ ਬਲੈਕ ਆਊਟ ਹੋਇਆ ਸੀ, ਪਰ ਜਿਹੜੀ ਧਮਾਕੇ ਦੀ ਕੋਈ ਆਵਾਜ਼ ਨਹੀਂ ਸੁਣੀ ਗਈ, ਕਿੱਦਾਂ ਦਾ ਲੋਕਾਂ ਦੇ ਵਿੱਚ ਮਾਹੌਲ ਸੀ ਰਾਤ ਦਾ?
ਬਾਹਰ ਰਾਤ ਦਾ ਮਾਹੌਲ ਤੇ ਏਦਾਂ ਹੀ ਵੀ ਸ਼ਾਂਤ ਠੀਕ ਹੋ ਜਾਏ।
ਅੱਜ ਵੀ ਬਾਰਾਂ ਵਜੇ ਜਿਹੜੀ ਮੀਟਿੰਗ ਹੈ ਪਾਕਿਸਤਾਨ ਦੇ ਨਾਲ ਜਿਹੜੀ ਸੀਜ਼ਫਾਇਰ ਨੂੰ ਲੈ ਕੇ, ਉਹਦੇ ਕਿੱਦਾਂ ਦੇਖਦੇ ਹੋ ਤੁਸੀਂ ਉਹਨੂੰ?
ਹਾਂਜੀ। ਹਾਂਜੀ ਹਾਂਜੀ। ਦੇਖੋ ਹੁਣ ਕੀ ਬਣਦਾ, ਅਸੀਂ ਕਿ ਕੋਈ ਲੀਡਰ ਤੇ ਹੈ ਨਹੀਂ ਹੈ, ਅਸੀਂ ਤੇ ਆਮ ਪਬਲਿਕ ਆ, ਜੋ ਕਰਨਗੇ ਉਹ ਉਹਦੇ ਮੁਤਾਬਕ ਹੀ ਚੱਲਣਾ ਪੈਣਾ ਸਾਨੂੰ।
ਸ਼ਨੀਵਾਰ ਨੂੰ ਸੀਜ਼ਫਾਇਰ ਤੋਂ ਬਾਅਦ ਪਾਕਿਸਤਾਨ ਦੇ ਵੱਲੋਂ ਦੇਰ ਰਾਤ ਨੂੰ ਫਿਰ ਤੋਂ ਜਿਹੜੇ ਆ ਡਰੋਨ ਦੇ ਰਾਹੀਂ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਬੀਤੀ ਰਾਤ ਐਤਵਾਰ ਨੂੰ ਰਾਤ ਨੂੰ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਅੱਠ ਵਜੇ ਦੇ ਕਰੀਬ ਬਲੈਕ ਆਊਟ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਅੱਜ ਸਵੇਰੇ ਇਸ ਬਲੈਕ ਆਊਟ ਨੂੰ ਛੇ ਵਜੇ ਦੇ ਕਰੀਬ ਖੋਲ ਦਿੱਤਾ ਗਿਆ। ਇਸ ਦੇ ਨਾਲ ਹੀ ਪੂਰੀ ਰਾਤ ਸ਼ਾਂਤੀ ਦੇ ਨਾਲ ਹੀ ਤਰੀਕੇ ਦੇ ਨਾਲ ਮਾਹੌਲ ਰਿਹਾ ਅਤੇ ਕੋਈ ਵੀ ਗੋਲਾਬਾਰੀ ਜਾਂ ਕੋਈ ਡਰੋਨ ਦੀ ਐਕਟੀਵਿਟੀ ਨਹੀਂ ਦੇਖੀ ਗਈ। ਗੱਲ ਕਰੀਏ ਸਥਾਨਕ ਲੋਕਾਂ ਦੇ ਨਾਲ ਜਦੋਂ ਗੱਲ ਕੀਤੀ ਇਸ ਬਾਰੇ ਤੇ ਲੋਕਾਂ ਦਾ ਕਹਿਣਾ ਹੈ ਕਿ ਸ਼ਹਿਰ ਦੇ ਵਿੱਚ ਰੌਣਕ ਘੱਟ ਹੈ, ਕਾਰੋਬਾਰ ਕ- ਜਿਹੜੇ ਆ ਉਹ ਰੁਕ ਚੁੱਕੇ ਨੇ। ਕ- ਕਾਫੀ ਜਿਹੜਾ ਇਸ ਯੁੱਧ ਦਾ ਜਿਹੜਾ ਪ੍ਰਭਾਵ ਕਾਰੋਬਾਰ ਤੇ ਵੀ ਪਿਆ, ਪਰ ਕੁਝ ਲੋਕ ਸ਼ਹਿਰ ਨੂੰ ਛੱਡ ਕੇ ਵੀ ਗਏ ਸੀ, ਹੁਣ ਉਹਨਾਂ ਦੇ ਵੱਲੋਂ ਸ਼ਹਿਰ ਦੇ ਵਿੱਚ ਆਉਣਾ ਸ਼ੁਰੂ ਕਰ ਦਿੱਤਾ। ਪਰ ਜੇ ਕਾਰੋਬਾਰ ਦੀ ਗੱਲ ਕਰੀਏ ਤੇ ਕਾਰੋਬਾਰ ਜਿਹੜਾ ਆ ਰੁਕ ਚੁੱਕਿਆ ਅਤੇ ਕੁਝ ਸਮੇਂ ਲੱਗੇਗਾ ਕਿ ਲੋਕ ਫਿਰ ਤੋਂ ਆਪਣੇ ਕਾਰੋਬਾਰ ਪਾਸੇ ਧਿਆਨ ਦੇਣਗੇ ਅਤੇ ਗਾਹਕ ਜਿਹੜਾ ਆ ਉਹ ਦੁਕਾਨਾਂ ਤੇ ਆਣਗੇ। Jagbani ਦੇ ਲਈ ਪਠਾਨਕੋਟ ਤੋਂ ਧਰਮਿੰਦਰ ਠਾਕੁਰ ਦੀ ਰਿਪੋਰਟ।